ਦੇਖੋ, ਇਹ ਏਡੀ ਮਾੜੀ ਘਟਨਾ ਹੈ ਜਿਹਨੂੰ ਜਿੰਨੇ ਸਖਤ ਸ਼ਬਦਾਂ ਵਿੱਚ ਜਿਹਦੀ ਨਿਖੇਧੀ ਕੀਤੀ ਜਾਵੇ ਉਨੀ ਘੱਟ ਹੈ। ਇਹ ਅਤੀ ਦੁਖਦਾਇਕ ਹੈ, ਅਤੀ ਪੀੜਾਦਾਇਕ ਹੈ। ਸ਼ਹਿਰ ਦਾ ਜ਼ਿੰਮੇਵਾਰ ਕੌਂਸਲਰ ਜੇ ਅੱਜ ਉਹੀ ਇੱਥੇ ਸ਼ਹਿਰ ਦੇ ਵਿੱਚ ਮਹਿਫੂਜ਼ ਨਹੀਂ, ਤਾਂ ਫਿਰ ਆਮ ਸਧਾਰਨ ਜਿਹੜਾ ਵਿਅਕਤੀ ਹੈ, ਨਾਗਰਿਕ ਹੈ, ਉਹਦੀ ਕੀ ਸੇਫਟੀ ਤੇ ਸਿਕਿਉਰਿਟੀ ਰਹਿ ਜਾਂਦੀ ਹੈ? ਜਿਹੜੀ ਸਰਕਾਰ ਹੈ, ਉਹਦੀ ਪਹਿਲੀ ਪ੍ਰਾਥਮਿਕਤਾ ਜਿਹੜੀ ਹੈ ਉਹ ਜਾਨ ਮਾਲ ਦੀ ਸੁਰੱਖਿਆ ਹੈ, ਔਰ ਜੇ ਸਾਡੀ ਜਾਨ ਹੀ ਇੱਥੇ ਸੁਰੱਖਿਅਤ ਨਹੀਂ ਹੈ ਤੇ ਫਿਰ ਬਾਕੀ ਗੱਲਾਂ ਤੇ ਬਾਕੀ ਜਿਹੜੀਆਂ ਉਹ ਬਾਅਦ ਦੀਆਂ ਖਤਮ ਹੋ ਜਾਂਦੀਆਂ ਨੇ। ਹੁਣ ਅੱਜ ਇੱਥੇ ਪਹਿਲਾ ਇਨਸੀਡੈਂਟ ਕੋਈ ਪਹਿਲਾ ਵਾਕਿਆ ਨਹੀਂ, ਲਗਭਗ 3 ਸਾਲ ਹੋ ਚੱਲੇ ਮੈਂ ਦੇਖ ਰਿਹਾ ਇੱਕ ਤੋਂ ਬਾਅਦ ਇੱਕ। ਕਈ ਵਾਰ ਮੈਂ ਪ੍ਰੈਸ ਵਾਲੇ ਤੁਸੀਂ ਸਾਥੀ ਮੈਨੂੰ ਪਹਿਲਾਂ ਵੀ ਵੱਖ-ਵੱਖ ਘਟਨਾਵਾਂ ਦੇ ਮੌਕੇ ਤੇ ਪੁੱਛਿਆ, ਮੈਂ ਉਦੋਂ ਵੀ ਦੱਸਿਆ ਵੀ ਹਾਲਾਤ ਜਿਹੜੇ ਆ ਬਿਲਕੁਲ ਬਦ ਤੋਂ ਬਦਤਰ ਹੋ ਚੁੱਕੇ ਆ ਹਲਕਾ ਜੰਡਿਆਲਾ ਗੁਰੂ ਦੇ ਅੰਦਰ। ਇਹ ਅਗਰ ਜੰਡਿਆਲਾ ਸ਼ਹਿਰ ਹੈ ਤੇ ਦੂਸਰੇ ਪਾਸੇ ਮਹਿਤਾ ਚੌਂਕ, ਦਿਨ ਬਾਅਦ ਚ ਚੜ੍ਹਦਾ ਤੇ ਗੋਲੀਆਂ ਦੀ ਥਾੜ ਥਾੜ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਉੱਥੇ ਮਹਿਤਾ ਚੌਂਕ ਦੇ ਵਿੱਚ ਵੀ ਇਹੋ ਹਾਲਾਤ, ਅੱਜ ਇੱਥੇ ਜੰਡਿਆਲੇ ਸ਼ਹਿਰ 'ਚ ਵੀ ਇਹੋ ਹਾਲਾਤ, ਤੇ ਵਿਸ਼ੇਸ਼ ਤੌਰ ਤੇ ਪੂਰੇ ਹਲਕੇ ਜੰਡਿਆਲਾ ਗੁਰੂ ਅੱਜ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਮੁਕੰਮਲ ਤੌਰ ਤੇ ਜਿਹੜੀ ਹੈ ਉਹ ਉਹਦਾ ਜਿਹੜਾ ਜਨਾਜ਼ਾ ਨਿਕਲ ਚੁੱਕਾ ਹੈ। ਔਰ ਇਸ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਔਰ ਜ਼ਿੰਮੇਵਾਰੀ ਸਮਝ ਕੇ ਜਿਹੜੇ ਕੁੰਭਕਰਨ ਦੀ ਨੀਂਦ 'ਚ ਸੁੱਤੇ ਪਏ ਇਹਨਾਂ ਨੂੰ ਉੱਠ ਕੇ ਤੇ ਇਸ ਪਾਸੇ ਹਾਲਾਤ ਜਿਹੜੇ ਆ ਸੁਧਾਰਨ ਵਾਲਾ ਕੰਮ ਕਰਨਾ ਚਾਹੀਦਾ ਹੈ। ਔਰ ਅੱਜ ਇਹ ਜਿਹੜਾ ਘਾਟਾ ਵੱਡਾ ਸ਼ਹਿਰ ਵਾਸੀਆਂ ਨੂੰ ਪਿਆ, ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਪਿਆ, ਇਹ ਨਾ ਪੂਰਾ ਹੋਣ ਵਾਲਾ ਘਾਟਾ, ਔਰ ਇਸ ਘਾਟੇ ਨੇ ਜਿਹੜਾ ਇਸ ਮਾਹੌਲ ਨੇ ਜਿਹੜਾ ਹੈ ਸ਼ਹਿਰ ਦੇ ਵਿੱਚ ਇੱਕ ਦਹਿਸ਼ਤ ਔਰ ਖੌਫ ਨੂੰ ਜਿਹੜਾ ਪੈਦਾ ਕਰਨ ਦਾ ਕੰਮ ਕੀਤਾ।
ਡੈਨੀ ਜੀ, ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਪੂਰੇ ਪੰਜਾਬ ਦੇ ਵਿੱਚ ਸਾਹਮਣੇ ਆਉਂਦੀਆਂ ਪਈਆਂ ਨੇ, ਕਿਸ ਤਰ੍ਹਾਂ ਦੇਖਦੇ ਪੁਲਿਸ ਦੀ ਕਾਰਗੁਜ਼ਾਰੀ ਨੂੰ? ਪਹਿਲਾਂ ਕਦੀ ਇਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਉਹ ਪੰਜਾਬ ਦੀ ਧਰਤੀ ਤੋਂ ਖੰਭ ਲਾ ਕੇ ਉੱਡ ਗਿਆ। ਦਿਨ ਦਿਹਾੜੇ ਲੁੱਟ ਖੋਹ, ਕਤਲੇਆਮ ਤੇ ਜਿਹੜਾ ਵਾਰਦਾਤਾਂ ਦਾ ਸਮੁੰਦਰ ਹੈ ਇਹ ਠਾਠਾਂ ਮਾਰ ਰਿਹਾ। ਵਾਰ-ਵਾਰ ਇਹ ਆਵਾਜ਼ ਚੱਕੀ ਗਈ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਵੀ, ਪੰਜਾਬ ਦੇ ਅੰਦਰ ਵੀ, ਇੱਥੇ ਹਲਕਾ ਜੰਡਿਆਲਾ ਗੁਰੂ ਦੇ ਅੰਦਰ ਵੀ ਕਿ ਜਿਹੜੇ ਹਾਲਾਤ ਨੇ ਬਿਲਕੁਲ ਬਦ ਤੋਂ ਬਦਤਰ ਹੋ ਚੁੱਕੇ ਨੇ ਔਰ ਸਰਕਾਰ ਨੂੰ ਆਪਣੀ ਜਿਹੜੀ ਬਣਦੀ ਜਿਹੜੀ ਹੈ ਭੂਮਿਕਾ ਉਹ ਨਿਭਾਉਣ ਵਾਸਤੇ ਅੱਗੇ ਆਉਣਾ ਚਾਹੀਦਾ ਹੈ ਔਰ ਪ੍ਰਸ਼ਾਸਨ ਨੂੰ ਇਸ ਵਾਸਤੇ ਸਖਤ ਔਰ ਕਰੜੇ ਕਦਮ ਚੁੱਕਣੇ ਚਾਹੀਦੇ ਤਾਂ ਜਿਹੜਾ ਲਾਅ ਐਂਡ ਆਰਡਰ ਨੂੰ ਪੰਜਾਬ ਦੇ ਅੰਦਰ ਔਰ ਹਲਕਾ ਜੰਡਿਆਲਾ ਗੁਰੂ ਦੇ ਅੰਦਰ, ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਮੇਨਟੇਨ ਕੀਤਾ ਜਾਵੇ।
ਇਹਦੇ ਵਿੱਚ ਵੀ ਨਸ਼ੇ ਨਾਲ ਜੁੜੇ ਤਾਰ ਹੈਗੇ ਨੇ ਕੁਝ। ਤੁਹਾਨੂੰ ਲੱਗਦਾ ਕਿ ਪੰਜਾਬ 'ਚ ਨਸ਼ਾ ਖਤਮ ਹੋ ਚੁੱਕਿਆ, ਦਾਅਵਾ ਕੀਤਾ ਜਾ ਰਿਹਾ ਹੈ, ਯੁੱਧ ਨਸ਼ਾ ਵਿਰੁੱਧ ਚੱਲਦਾ ਪਿਆ?
ਦੇਖੋ, ਇਹ ਜਿਹੜੀਆਂ ਗੱਲਾਂ ਨੇ, ਗੱਲਾਂ ਸਿਰਫ ਜਿਹੜੀਆਂ ਨੇ ਇਹ ਬੋਲਣ ਤੱਕ ਹੀ ਸੀਮਤ ਨੇ। ਅਗਰ ਇਹ ਵਾਕਈ ਖਤਮ ਹੋਣ ਤੱਕ ਆਏ ਨੇ ਤੇ ਫਿਰ ਇਹੋ ਜਿਹੇ ਜਿਹੜੇ ਸਿੱਟੇ ਅੱਜ ਨਿਕਲ ਕੇ ਸਾਹਮਣੇ ਆਏ ਨੇ, ਇਹ ਬਹੁਤ ਵੱਡੇ ਪ੍ਰਸ਼ਨ ਚਿੰਨ੍ਹ ਜਿਹੜੇ ਆ ਸਰਕਾਰ ਦੇ ਸਾਹਮਣੇ ਖੜੇ ਕਰਦੇ ਆ।
31 ਮਈ ਤੱਕ ਨਸ਼ਾ ਮੁਕਤ ਹੋ ਜਾਏਗਾ? ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨਸ਼ਾ ਮੁਕਤ ਹੋ ਜਾਏਗਾ।
ਮੇਰੇ ਖਿਆਲ ਅਜਿਹੀਆਂ ਗੱਲਾਂ ਕਰਨ ਦੀ ਬਜਾਏ ਲੋਕਾਂ ਨੂੰ ਜਿਹੜੀ ਆ ਜਾਨ ਮਾਲ ਦੀ ਸੁਰੱਖਿਆ ਹੈ ਉਹਦੇ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਹੈ। ਕੇਵਲ ਮਸ਼ਹੂਰੀਆਂ ਤੱਕ ਨਹੀਂ ਸੀਮਤ ਕਰਨਾ ਚਾਹੀਦਾ। ਸਰਕਾਰ ਦੀ ਜਿਹੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਦੀ ਜਿਹੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ, ਔਰ ਪਹਿਲੀ ਪ੍ਰਾਥਮਿਕਤਾ, ਮੈਂ ਮੁੜ ਦੁਹਰਾ ਰਿਹਾ ਆਪਣੀ ਗੱਲ ਨੂੰ ਕਿ ਪਹਿਲੀ ਪ੍ਰਾਥਮਿਕਤਾ ਸਰਕਾਰ ਦੀ ਜਿਹੜੀ ਆ ਜਾਨ ਮਾਲ ਦੀ ਸੁਰੱਖਿਆ ਹੈ। ਜਿੰਨੀ ਦੇਰ ਤੱਕ ਜਾਨ ਮਾਲ ਦੀ ਸੁਰੱਖਿਆ ਨੂੰ ਨਿਸ਼ਚਿਤ ਨਹੀਂ ਕੀਤਾ ਜਾਂਦਾ, ਇਹੋ ਜਿਹੇ ਜਿਹੜੀਆਂ ਬੇਫਜ਼ੂਲ ਜਿਹੜੀਆਂ ਗੱਲਾਂ ਨੇ ਉਹਨਾਂ ਉੱਪਰ ਧਿਆਨ ਘੱਟ ਕਰਨਾ ਚਾਹੀਦਾ ਔਰ ਲੋਕਾਂ ਦੇ ਹੱਕ ਦੇ ਵਿੱਚ ਉਹਨਾਂ ਜਿਹੜੀ ਹੈ ਸੁਰੱਖਿਆ ਉਹਨੂੰ ਪਹਿਲਾ ਕਦਮ ਜਿਹੜਾ ਚੁੱਕਣਾ ਚਾਹੀਦਾ।
ਸਰਕਾਰ ਸੱਤਾ ਦੇ ਵਿੱਚ ਹੈਗੀ ਆ, ਤੁਸੀਂ ਵੀ ਕਦੀ ਰਹੇ ਸੀ, ਤੁਹਾਡੀ ਤੁਸੀਂ ਨੁਮਾਇੰਦਗੀ ਕਰਦੇ ਬੜੇ ਲੋਕਾਂ ਦੇ ਆਦਮੀ, ਤੁਸੀਂ ਆਪਣੇ ਵੱਲੋਂ ਕੁਝ ਇਸ ਤਰ੍ਹਾਂ ਦਾ ਉਪਰਾਲਾ ਕਰੋਗੇ ਜਿਹਦੇ ਨਾਲ ਅਸੀਂ ਨਸ਼ਾ ਮੁਕਤ ਕਰ ਸਕੀਏ, ਜਿਹਦੇ ਨਾਲ ਘਟਨਾਵਾਂ ਖਤਮ ਕਰ ਸਕੀਏ?
ਇਹ ਵੱਡੇ ਜਿਹੜੀਆਂ ਚੀਜ਼ਾਂ ਨੇ, ਇਹ ਵੱਡੇ ਤੌਰ ਤੇ, ਵਿਸ਼ੇਸ਼ ਤੌਰ ਤੇ ਸਰਕਾਰਾਂ ਦੇ ਅੰਦਰ ਇਹ ਸਿਸਟਮ ਹੁੰਦਾ। ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਇਸ ਕੰਮ ਨੂੰ ਕਰਨ ਦੇ ਵਿੱਚ ਪਹਿਲ ਕਦਮੀ ਜਿਹੜੀ ਹੈ, ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਹੈ। ਜਿੱਥੋਂ ਤੱਕ ਪਾਰਟੀਆਂ ਦਾ ਸਵਾਲ ਹੈ, ਤਾਂ ਮੈਨੂੰ ਲੱਗਦਾ ਹੈ ਕਿ ਪਾਰਟੀਆਂ ਨੂੰ ਸਰਬ ਜਿਹੜੀ ਇੱਕ ਪਾਰਟੀ ਮੀਟਿੰਗ ਆ, ਉਹ ਬੁਲਾ ਲੈਣੀ ਚਾਹੀਦੀ। ਇਸ ਕੰਮ ਤੇ ਬੁਲਾ ਕਰਕੇ ਇਸ ਕੰਮ ਨੂੰ ਪਹਿਲ ਦੇ ਆਧਾਰ ਤੇ ਤਰਜੀਹ ਦੇ ਕੇ ਤੇ ਇਹਦੇ ਉੱਪਰ ਵੱਡੇ ਜਿਹੜਾ ਹੈ ਐਕਸ਼ਨ ਹੋਣਾ ਚਾਹੀਦਾ ਹੈ।
ਸਰ, ਨਸ਼ੇ ਦੇ ਮੁੱਦੇ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਵੀ ਜਿਹੜੀ ਸਹੁੰ ਚੁੱਕੀ ਜਦੋਂ ਸਰਕਾਰ ਕਾਂਗਰਸ ਬਣੀ, ਉਦੋਂ ਉਦੋਂ ਕਿਉਂ ਨਸ਼ਾ ਖਤਮ ਹੋਇਆ?
ਉਹ ਕਿਉਂ ਨਹੀਂ ਪਿਆ ਨਸ਼ਾ?
ਉਹਦਾ ਫਿਰ ਖਾਮਿਆਜ਼ਾ ਕੈਪਟਨ ਅਮਰਿੰਦਰ ਸਿੰਘ ਨੂੰ ਆਪਣੀ ਗੱਦੀ ਗਵਾ ਕੇ ਜਿਹੜਾ ਸੀ ਉਹ ਭੁਗਤਣਾ ਪਿਆ। ਕਾਂਗਰਸ ਪਾਰਟੀ ਨੇ ਮਹਿਸੂਸ ਕੀਤਾ ਸੀਗਾ, ਜਿਸ ਕੰਮ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੂੰ ਜ਼ਿੰਮੇਵਾਰੀ ਦੇ ਕੇ ਅੱਗੇ ਲੈ ਕੇ ਆਂਦਾ ਸੀਗਾ, ਔਰ ਜੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਜ਼ਿੰਮੇਵਾਰੀ ਤੋਂ ਕੁਤਾਹੀ ਵਰਤੀ ਤੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਕਰਕੇ ਦਿਖਾ ਦਿੱਤਾ ਸੀ। ਐਮਪੀ ਗੁਰਜੀਤ ਸਿੰਘ ਔਜਲਾ ਨੇ ਜਿਹੜੀ ਲੋਕਾਂ ਦੇ ਨਾਲ ਜੁੜੀ ਹੋਈ ਮੁੱਦਿਆਂ ਦੀ ਆਵਾਜ਼ ਸੀਗੀ, ਉਸ ਨੂੰ ਬੁਲੰਦ ਕੀਤਾ ਸੀ ਔਰ ਉਹਨਾਂ ਦੀ ਆਵਾਜ਼ ਦੇ ਵਿੱਚ ਬਿਲਕੁਲ ਜਿਹੜਾ ਸੀਗਾ ਉਹ ਜਾਇਜ਼ ਸੀਗਾ।
ਪੁਲਿਸ ਦੀ ਭੂਮਿਕਾ ਨੂੰ ਕਿੱਦਾਂ ਦੇਖਦੇ ਹੋ? ਇਸ ਪਰਿਵਾਰ ਤੇ ਪਹਿਲਾਂ ਵੀ ਹਮਲੇ ਹੋਏ ਨਾ, ਬਾਰ-ਬਾਰ ਪੁਲਿਸ ਕੋਲ ਗਏ ਪਰ ਉਹਨੂੰ ਸੁਰੱਖਿਆ ਨਹੀਂ ਮਿਲੀ ਤੇ ਅੱਜ ਇਹ ਘਟਨਾ ਹੋ ਗਈ। ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਭੂਮਿਕਾ?
ਪੁਲਿਸ ਦੀ ਭੂਮਿਕਾ ਦੇ ਉੱਪਰ ਮੈਂ ਬਾਰ-ਬਾਰ ਇਹ ਗੱਲ ਉਹਨਾਂ ਨੂੰ ਸੁਚੇਤ ਕੀਤਾ ਹੈ ਕਿ 3 ਸਾਲ ਹੋ ਚੱਲੇ ਨੇ, ਇੱਥੇ ਇਹ ਜਿਹੜਾ ਕਤਲੇਆਮ ਦਾ ਜਿਹੜਾ ਦੌਰ ਚੱਲ ਰਿਹਾ, ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਔਰ ਆਪਣੀ ਜ਼ਿੰਮੇਵਾਰੀ ਪੁਲਿਸ ਨੂੰ ਵੀ ਸਮਝਣ ਦੀ ਲੋੜ ਹੈ, ਪ੍ਰਸ਼ਾਸਨ ਨੂੰ ਵੀ ਸਮਝਣ ਦੀ ਲੋੜ ਹੈ, ਔਰ ਕਿਤੇ ਨਾ ਕਿਤੇ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਹੈ, ਉਹਨੂੰ ਵੀ ਜਾਗਣ ਦੀ ਲੋੜ ਹੈ।